Sarbjit sangrurvi ਦੀ ਰਚਨਾ। ਉੱਪਲ ਨੂੰ ਭੇਜਿਆ ਉੱਪਲੀ, ਤੂੰ ਗਈ ਜਲੰਧਰ ਨੀ। ਉੱਪਲ ਨੂੰ ਭੇਜਿਆ ਉੱਪਲੀ, ਤੂੰ ਗਈ ਜਲੰਧਰ ਨੀ। ਤੇਰੇ ਲਈ ਕਈਆਂ ਦੇ ਸਿਰ ਪਾਟੇ, ਕਈ ਹੋ ਗਏ ਅੰਦਰ ਨੀ। ਉੱਪਲ ਨੂੰ ਭੇਜਿਆ ਉੱਪਲੀ, ਤੂੰ ਗਈ ਜਲੰਧਰ ਨੀ। ਤੇਰੇ ਲਈ ਕਈਆਂ ਦੇ ਸਿਰ ਪਾਟੇ, ਕਈ ਹੋ ਗਏ ਅੰਦਰ ਨੀ। ਤੂੰ ਸੰਗਰੂਰਵੀ ਨੂੰ ਭੁੱਲ ਜਾਏ, ਤੂੰ ਸੰਗਰੂਰਵੀ ਨੂੰ ਭੁੱਲ ਜਾਏ, ਉਹ ਨਾ ਤੈਨੂੰ ਭੁਲਾਏ ਨੀ। ਗੁਲਾਬ ਵਰਗਾ ਮੁਖ ਤੇਰਾ ਨਾ ਕਦੇ ਮੁਰਝਾਏ ਨੀ। ਗੁਲਾਬ ਵਰਗਾ ਮੁਖ ਤੇਰਾ ਨਾ ਕਦੇ ਮੁਰਝਾਏ ਨੀ। ਉੱਠਦੇ ਬਹਿੰਦੇ ਸ਼ਾਮ ਸਵੇਰੇ ਚੇਤਾ ਤੇਰਾ ਆਏ ਨੀ। ਉੱਠਦੇ ਬਹਿੰਦੇ।